ਸਹੁੰ ਕੋਈ ਨਹੀਂ ਹੈਗੀ,
ਹਾਂ,
ਮਾੜਾ ਮੋਟਾ ਮਾਨਤਾਨ ਕਰ ਦਾਂਗੇ, ਉਹ ਕਰਾਂਗੇ ਬੈਠ ਕੇ ਸਾਹਮਣੇ ਜਾਂ ਟੇਬਲ ਤੇ ਸਾਈ ਹੋਊ।
ਠੀਕ ਹੈ ਜੀ, ਠੀਕ ਹੈ ਬਾਈ,
ਜੇ ਆਪਾਂ ਨੂੰ 5-7 ਹਜ਼ਾਰ ਰੁਪਏ ਬਚਦਾ ਹੋਇਆ ਆਪਾਂ ਨੂੰ ਦੇ ਦੇਣਾ।
ਠੀਕ ਹੈ ਜੀ।
12-13 ਟਰੈਕਟਰ ਖੜੇ, ਆਪਾਂ ਨੇ ਚੈੱਕ ਕਰਾਉਣਾ, ਵੇਚਣੀ ਹੈ, ਹੈ ਨਾ ਜੀ ਗੱਲ?
ਬਿਲਕੁਲ ਜੀ ਬਿਲਕੁਲ। ਵੇਚਣ 21 ਮਾਡਲ ਆ ਬਾਈ ਟਰੈਕਟਰ ਇਹ। ਸ਼ੋਅ ਨੂੰ ਟੇਪ ਹੋਈ ਹੋਈ ਆ ਬਾਈ, ਬਲੈਕ ਐਂਡ ਵਾਈਟ ਜੀ। ਵੈਸੇ ਬਾਈ ਮੇਰੇ ਹਿਸਾਬ ਨਾਲ ਇਹ ਟੇਪ ਬਹੁਤ ਮਾੜੀ ਆ।
ਨਹੀਂ
ਤੂੰ ਇਹੋ ਜਿਹੀਆਂ ਕਿਹੋ ਜਿਹੀਆਂ ਗੱਲਾਂ ਕਰਦਾ ਤੂੰ ਮੇਰੇ ਯਾਰ?
ਖੜਾ ਤਾਂ ਆਪਾਂ ਜੌਂਡੀਅਰ ਨੂੰ, ਖੜਾ ਤਾਂ ਆਪਾਂ ਜੌਂਡੀਅਰ ਨੂੰ ਕਹਿ ਸਕਦੇ ਹਾਂ, ਜਿਹਦੇ ਟਾਇਰ ਨਾਲ ਦੇ 90 ਪੈਸੇ ਆ,
ਤੂੰ ਸਾਡਾ ਮਿੱਤਰ ਹੈ ਨਾ, ਦੁਸ਼ਮਣ ਹੈ ਤੂੰ? ਉਹ ਇਹੋ ਜਿਹੀਆਂ ਗੱਲਾਂ ਕਰਦਾ ਤੂੰ ਜਿਹਦੇ।
ਹਾਂ ਨਹੀਂ ਬਾਈ, ਨਾ ਟਾਇਰ ਇਹਦੇ ਸਹੀ 65 ਪੈਸੇ ਹੀ ਆ।
ਹੈਨਾ? ਜਿਵੇਂ ਜੌਂਡੀਅਰ 65 ਪੈਸੇ ਜਿਹਦਾ।
16। ਲੋ ਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਬਾਈ ਤੁਹਾਨੂੰ ਪਤਾ ਆਪਾਂ ਰੋਜ਼ ਵੀਡੀਓ ਵਿੱਚ ਨਵੇਂ ਤੇ ਨਵਾਂ ਟਰੈਕਟਰ ਤੇ ਜਦ ਵੀ ਸੌਦਾ ਹੁੰਦਾ ਆਪਾਂ ਹਰੇਕ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਅੱਜ ਆਪਣੇ ਕੋਲ ਟਰੈਕਟਰ ਆਇਆ ਜੀ sonalika DI 50। ਇਹ ਅੱਜ ਸਾਡੇ ਕੋਲੇ ਆਇਆ ਬਾਈ, ਅੱਜ ਕਿਸੇ ਕੋਲ ਨਹੀਂ ਆਇਆ। ਠੀਕ ਹੈ ਜੀ, ਟਰੈਕਟਰ ਪੂਰਾ ਨਵਾਂ ਹੈ, ਤੁਸੀਂ ਵੀਡੀਓ ਦੇਖ ਸਕਦੇ ਆ। ਤੇ ਬਾਕੀ ਆਪਾਂ ਤੁਹਾਨੂੰ ਟਰੈਕਟਰ ਬਾਰੇ ਪੂਰੀ ਜਾਣਕਾਰੀ ਦੇਣੀ ਹੈ, ਆਵਾਜ਼ ਤੁਸੀਂ ਚੈੱਕ ਕਰ ਲਓ ਟਰੈਕਟਰ ਦੀ। ਠੀਕ ਹੈ ਜੀ, ਘੱਟ ਚੱਲਿਆ ਵਾ ਟਰੈਕਟਰ, ਨਾਲ ਦੇ ਟਾਇਰ ਆ। ਸਭ ਤੋਂ ਬੜੀ ਗੱਲ ਨੰਬਰ ਸਾਡੇ ਰੋਪੜ ਦਾ PB 12। ਠੀਕ ਹੈ ਜੀ, ਤੇ PB 12 ਹੋ ਗਿਆ, PB 65 ਹੋ ਗਿਆ, ਸਾਡਾ ਏਰੀਆ ਹੋ ਗਿਆ ਖੈੜ ਦਾ ਇੱਧਰ। ਤੇ ਅਸੀਂ ਵੈਸੇ ਆਪਣੇ ਏਰੀਆ ਦਾ ਟਰੈਕਟਰ ਲੈ ਕੇ ਵੱਧ ਖੁਸ਼ ਹਾਂ ਬਾਈ। ਠੀਕ ਹੈ ਜੀ, ਤੇ ਬਾਕੀ ਜੋ ਵੀ ਜਾਣਕਾਰੀ ਆਪਾਂ ਤੁਹਾਨੂੰ ਸਾਰੀ ਦਿੰਦੇ ਆ ਟਰੈਕਟਰ ਬਾਰੇ, ਬਣੇ ਰਹੋ ਵਲੌਗ 'ਚ। ਚਲੋ ਜੀ, ਅੱਜ ਆਪਣੇ ਨਾਲ ਬਾਈ ਮੌਜੂਦ ਨੇ ਵੀਡੀਓ 'ਚ ਮੰਮਾ ਜੀ। ਠੀਕ ਹੈ ਜੀ, ਕਈ ਦਿਨਾਂ ਬਾਅਦ ਆਉਂਦੇ ਹੁੰਦੇ ਵੀਡੀਓ 'ਚ, ਪਰ ਅੱਜ ਮੈਂ ਸਪੈਸ਼ਲ ਕਿਹਾ, ਮੈਂ ਕਿਹਾ ਆਜੋ ਵੀਡੀਓ ਬਣਾਈਏ ਟਰੈਕਟਰ ਦੀ। ਸਤਿ ਸ਼੍ਰੀ ਅਕਾਲ ਮਾਮਾ ਜੀ, ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਪੁੱਤ, ਮੌਜਾਂ ਮੌਜਾਂ ਤੇਰੇ ਚੈਨਲ ਨੂੰ ਸਾਰਿਆਂ ਨੂੰ, ਛੋਟਿਆਂ ਨੂੰ ਪਿਆਰ, ਬੜਿਆਂ ਨੂੰ ਸਤਿ ਸ਼੍ਰੀ ਅਕਾਲ।
ਠੀਕ ਆ, ਠੀਕ ਆ, ਵਧੀਆ। ਠੀਕ ਹੈ ਜੀ,
ਸਭ ਮੌਜਾਂ ਮਾਰਨ, ਵਾਹਿਗੁਰੂ ਕਿਰਪਾ ਰੱਖੇ।
ਚਲੋ ਠੀਕ ਹੈ ਜੀ, ਠੀਕ ਹੈ ਜੀ।
ਟਰੈਕਟਰ ਆ ਗਿਆ ਪੁੱਤ ਆਪਣੇ ਕੋਲ ਅੱਜ
ਹਾਂ, ਉਹੀ ਜਦ ਦਿਖਾਇਆ ਮੈਂ ਟਰੈਕਟਰ ਵਧੀਆ ਆਇਆ।
sonalika।
ਹੁਣ ਕਈ ਦੋ ਤਿੰਨ ਦੀਆਂ ਵੀਡੀਓ ਆਪਾਂ ਨਾਲ ਨਾਲ ਦੀਆਂ ਏਜੰਸੀਆਂ ਦੀ ਪਾਉਂਦੇ ਆ,
ਹਾਂ ਚਲੋ, ਉਹ ਵੀ ਭਾਈ ਆਪਣੇ, ਹਾਂ ਵੀ ਰੌਣਕ ਲੱਗੀ ਰਹਿੰਦੀ ਆ ਮੰਡੀ 'ਚ, ਬੰਦੇ ਆਈ ਜਾਂਦੇ ਜਾਈ ਜਾਂਦੇ ਆ।
ਉਹ ਵੀ ਭਾਈਓ। ਹਾਂ ਸਹੀ ਗੱਲ ਹੈ ਜੀ। ਹਾਂਜੀ ਹਾਂ ਹਾਂ। ਤੇ ਅੱਜ ਬਾਈ ਇਹਨਾਂ ਦਾ ਵੀ ਮੰਮੀ ਆਇਆ ਨਵਾਂ ਪ੍ਰੋਜੈਕਟ।
ਚੱਲ ਪੱਟਣ ਵਾਲੀ ਮਸ਼ੀਨ
ਹਾਂ, ਇਹ ਸ਼ਕਤੀ ਆਪਣਾ ਬਾਈ ਇਹ ਗ੍ਰੈਮੇ ਵਾਲਿਆਂ ਦਾ ਆਇਆ ਜੀ, ਗ੍ਰੈਮੇ ਕੰਪਨੀ ਦਾ ਜਿਹੜਾ ਪੋਟੈਟੋ ਡਿੱਗਰ ਕਹਿੰਦੇ ਇਹਨੂੰ, ਉਹ ਆਇਆ ਜੀ। ਰੇਟ ਬਾਈ ਤਕਰੀਬਨ ਕਾਫੀ ਮਹਿੰਗਾ ਇਹਦਾ। ਠੀਕ ਹੈ ਜੀ, ਇਹ ਗੱਡੀ ਗੁਜਰਾਤ ਤੋਂ ਆਈ ਆ ਬਾਈ, ਤੇ ਗ੍ਰੈਮੇ ਤੇ ਸ਼ਕਤੀਮਾਨ ਦਾ ਆਪਸ ਦੇ ਵਿੱਚ ਟਾਈ ਅਪ ਆ ਜੀ। ਆ ਬਾਈ ਕੀ ਹਿਸਾਬ ਦਾ ਵਾ ਟਰੈਕਟਰ ਦੇ ਇਹਦਾ?
2021 ਮਾਡਲ ਟਰੈਕਟਰ ਹੈ ਇਹ।
2021।
ਹਾਂਜੀ,
ਠੀਕ ਆ ਜੀ,
ਤੇ ਰੋਪੜ ਨੰਬਰ ਹੈ, ਪਹਿਲੇ ਮਾਲਕਾਂ ਦਾ ਨਵਾਂ ਕਢਾਇਆ ਹੋਇਆ,
ਠੀਕ ਆ ਜੀ, ਠੀਕ ਹੈ ਜੀ।
ਜਿਵੇਂ ਨਾਲ ਦੇ ਪਿੰਡੋਂ ਲਿਆ, ਇੱਥੋਂ 2 ਕਿਲੋਮੀਟਰ ਤੇ ਹੀ ਹੈ ਪਿੰਡ ਰੋਪੜ ਸ਼ਹਿਰ ਚੋਂ ਹੀ, ਇੱਥੋਂ 2 ਕਿਲੋਮੀਟਰ ਦੇ ਘਰ ਹੈ ਬਸ, ਇੱਕ ਸ਼ਾਇਦ ਘੱਟੇ ਹੋਵੇ।
ਰੋਪੜ ਤੋਂ? ਠੀਕ, ਸ਼ਹਿਰ ਚੋਂ। ਠੀਕ ਆ, ਠੀਕ ਹੈ ਜੀ। ਬਾਈ ਲੋਕਲ ਆ ਆਪਣੇ ਰੋਪੜ ਦੇ ਵਿੱਚ ਆ ਸਮਝ ਲਓ।
ਜਮਾਂ ਲੋਕ ਪਹਿਲੇ ਮਾਲਕ ਦਾ ਨਵਾਂ ਕਢਾਇਆ ਹੋਇਆ, ਟਾਇਰ ਨਾਲ ਦੇ ਨੇ ਸਾਰੇ, ਚਾਰੇ ਟਾਇਰ, ਅਗਲੇ ਟਾਇਰ ਤਾਂ 80% ਹੀ ਹੋਣਗੇ, ਪਿਛਲੇ ਵੀ ਆਪਾਂ ਕਹਿ ਸਕਦੇ ਹਾਂ 60-65%।
ਠੀਕ, ਠੀਕ ਹੈ ਜੀ, ਠੀਕ ਹੈ, ਚਾਰੇ ਟਾਇਰ ਨਾਲ ਦੇ। ਠੀਕ ਹੈ ਜੀ, ਠੀਕ। ਹਾਂ ਇੰਨੇ ਹੈਗੇ ਆ ਜੀ, ਹੈਗੇ ਨੇ, ਹੈਗੇ ਨੇ ਜੀ।
ਤੇ ਪਾਵਰ ਸਟੀਅਰਿੰਗ ਹੈ, ਡਬਲ ਕਲੱਚ ਹੈ, ਡਬਲ ਡਿਸਟ੍ਰੀਬਿਊਟਰ ਹੈ, ਗੇਅਰਾਂ 'ਚ PTO ਹੈ, ਔਰ ਸਾਰਾ ਰੰਗ ਟਰੈਕਟਰ ਦਾ ਓਰੀਜਨਲ ਹੈ, ਕਿਤੇ ਕਲਮ ਨਹੀਂ ਟਰੈਕਟਰ ਨੂੰ ਦੁਬਾਰਾ ਲੱਗੀ ਹੋਈ ਜੇ ਕੋਈ ਹੋਵੇ।
ਠੀਕ ਹੈ ਜੀ, ਡਬਲ ਡਿਸਟ੍ਰਿਕਟ ਗੇਅਰਾਂ 'ਚ PTO। ਠੀਕ ਹੈ, ਠੀਕ ਹੈ ਜੀ। ਲਓ ਜੀ ਬਾਈ, ਰੰਗ ਰੂਪ ਚੈੱਕ ਕਰੋ ਟਰੈਕਟਰ ਦਾ।
ਅਰੇ ਟਰੈਕਟਰ ਦੀ ਧੁਆਈ ਨਹੀਂ ਹੋਈ ਚੰਗੀ ਤਰ੍ਹਾਂ ਜਿਸ ਤਰ੍ਹਾਂ ਹੋਣੀ ਚਾਹੀਦੀ।
ਠੀਕ ਹੈ ਜੀ। ਨਹੀਂ ਧੋਤਾ ਨਹੀਂ ਹੈਗਾ, ਥੋੜਾ ਜਿਹਾ ਆਦੂ ਹਲਕਾ ਹਲਕਾ ਚਿੱਟਾ ਚਿੱਟਾ ਜਿਹਾ ਹੋਇਆ ਵਾ ਨਾ ਰੰਗ।
ਹਾਂ, ਬਸ ਇਹ ਕੱਪੜਾ ਨਹੀਂ ਮਾਰਿਆ, ਬਸ ਇਕੱਲਾ ਪਾਣੀ ਮਾਰ ਕੇ ਆ ਗਿਆ ਵੇ, ਧੋ ਨਹੀਂ ਹੋਇਆ।
ਹਾਂਜੀ ਠੀਕ ਹੈ ਜੀ।
ਚਲੋ ਜਿਵੇਂ ਹੈ
ਬਾਈ ਪਾਣੀ ਮਰਾਇਆ ਸਿਰਫ, ਠੀਕ ਹੈ ਜੀ, ਬਾਕੀ ਹੋਰ ਆਪਾਂ ਨੇ ਕੋਈ ਤੋਂ ਲਾ।
ਤਾਂ ਕਾਰੀਗਰ ਬੰਦਾ ਉਹਦਾ ਚੈੱਕ ਕਰੇ ਲੈਂਦਾ ਕਿਵੇਂ ਆ ਟਰੈਕਟਰ, ਘੱਟ ਚੱਲਿਆ ਹੋਇਆ।
ਬਿਲਕੁਲ ਜੀ ਬਿਲਕੁਲ।
ਚਲੋ
ਬਾਕੀ ਤਾਂ ਚਲੋ ਆਪਾਂ ਨੂੰ ਵੀਡੀਓ 'ਚ ਕਹੇ ਦਿੰਦੇ ਬਾਈ ਆਪਣੀ ਤਸੱਲੀ ਆਪਣੀ ਆ ਕੇ ਕਰੋ, ਠੀਕ ਹੈ ਜੀ, ਆਪਣਾ ਫਰਜ਼ ਆ ਤੁਹਾਨੂੰ ਦਿਖਾ।
ਲੋਨ ਸੀਗਾ ਟਰੈਕਟਰ ਦਾ, ਪੇਮੈਂਟ ਭਰਤੀ ਕੱਲ,
ਹਾਂਜੀ ਠੀਕ ਹੈ ਜੀ, ਠੀਕ ਹੈ, ਲੋਨ ਕਲੀਅਰ ਕਰਤਾ ਜੀ।
ਹਾਂ 5-10 ਦਿਨ ਚ NOC ਆ ਜਾਊਗੀ, ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ,
ਨਾਲੇ ਆਪਾਂ ਜੇ ਕਿਸੇ ਨੇ ਨੌ ਕਰਾਉਣਾ ਤਾਂ ਨੌ ਵੀ ਕਰਵਾ ਦਾਂਗੇ, ਤਾਂ ਵੀ ਕੋਈ ਗੱਲ ਨਹੀਂ।
ਠੀਕ ਹੈ ਜੀ, ਚੱਲ ਠੀਕ ਹੈ।
ਹਾਂ, ਕੋਈ ਗੱਲ, ਬੰਦਾ ਆ ਜਾਵੇ ਤਸੱਲੀ ਕਰ ਲਵੇ ਆਪਣਾ।
ਤੇ ਬਾਕੀ ਬਿਲਕੁਲ ਜੀ ਬਿਲਕੁਲ। ਤੇ ਬਾਈ ਲੋਨ ਇਹਦਾ ਸੀਗਾ, ਲੋਨ ਦੱਸਿਆ ਮਾਮੇ ਨੇ, ਲੋਨ ਕਲੀਅਰ। ਰਿੰਮਾਂ ਦਾ ਰੰਗ ਦੇਖੋ ਟਰੈਕਟਰ ਦਾ, ਕਿਤੇ ਕੋਈ ਕਿਨਾਰੀ ਕਨੂਰੀ ਨਹੀਂ ਬਾਈ ਰੰਗ ਦੀ ਖਰਾਬ ਹੋਈ ਵੀ, ਠੀਕ ਹੈ ਜੀ। ਬਾਕੀ ਪਿੱਛੋਂ ਚੈੱਕ ਕਰੋ, ਡਬਲ ਡਿਸਟ੍ਰੀਬਿਊਟਰ ਦੇ ਨਾਲ ਹੈ। ਮਰਾੜ ਮਰੂੜ ਬਾਈ ਚੈੱਕ ਕਰੋ ਟਰੈਕਟਰ ਦੇ, ਐਨ ਸਾਫ਼ ਹੈ ਟਰੈਕਟਰ, ਠੀਕ ਹੈ ਜੀ। ਹੁੱਕ ਹੱਕ ਦੇਖ ਲਓ, ਟਰਾਲੀ ਤੇ ਨਹੀਂ ਚੱਲਿਆ ਵਾ ਟਰੈਕਟਰ ਬਾਈ, ਖੇਤੀਬਾੜੀ ਵਾਲੀ ਟਰੈਕਟਰ ਆ, ਠੀਕ ਆ। ਲਓ ਜੀ ਇੱਧਰੋਂ ਵੀ ਕਰ ਲਓ ਚੈੱਕ। ਮੂਹਰੇ ਖੰਡਾ ਬਣਿਆ ਹੋਇਆ ਬਾਈ ਸ਼ੋਅ ਤੇ ਮੱਥੇ ਤੇ, ਸਟਿੱਕਰ ਵੀ ਨਾਲ ਦੇ ਲੱਗੇ ਹੋਏ ਨੇ ਜੀ। ਬਾਕੀ ਜਿਹੜੇ ਆਪਣੇ ਦੇਖਣ ਵਾਲੀ ਮੇਨ ਜਿਹੜੀ ਹੁੰਦੀ ਆ, ਸੁਣਨੇ ਦੀ ਇੱਛਾ ਹੁੰਦੀ ਆ ਰੇਟ ਦੀ, ਹਨਾ ਜੀ?
ਰੇਟ ਦਾ ਚੱਕਰ ਹੋਰ ਹੋ ਜਾਂਦਾ ਪੁੱਤ, ਜੇ ਤਾਂ ਰੇਟ ਥੋੜਾ ਘੱਟ ਮੰਗ ਲੈ ਤੇ ਅਗਲਾ ਗਾਹਕ ਸੌਦਾ ਕਰਦਾ ਕਿ ਫਿਰ ਅਗਲਾ ਕਹਿੰਦਾ ਤੁਸੀਂ ਤਾਂ ਇੰਨੇ ਤੇ ਵੀਡੀਓ ਚ ਮੰਗਿਆ।
ਹਾਂਜੀ ਹਾਂਜੀ। ਆਓ ਜੀ, ਆਪਾਂ ਮੰਨ ਕੇ ਚਲੋ ਵੀ ਕਈ ਵਾਰ ਆਪਾਂ ਕਹਿੰਦੇ ਵੀ ਆਪਾਂ 10-15 ਹਜ਼ਾਰ ਵੱਧ ਮੰਗ ਲਈ ਜਿੰਨਾ ਦੇਣਾ। ਹਾਂਜੀ
ਹਾਂ, ਕਹਿੰਦਾ ਤੁਸੀਂ ਇੰਨੇ ਤਾਂ ਫੋਨ 'ਚ ਮੰਗੇ ਹੀ ਸੀਗੇ, ਹੁਣ ਜੇ ਵੱਧ ਮੰਗਦੇ ਫਿਰ ਵਿੱਚ ਕਈ ਮਿੱਤਰਾਂ ਦੇ ਕਮੈਂਟ ਆਉਣ ਲੱਗ ਜਾਣੇ ਵੀ ਤੁਸੀਂ ਰੇਟ ਬਹੁਤ ਮੰਗਦੇ
ਮੰਗੇ ਤੇ ਹਾਂ
ਇਹ ਜਿਹੜਾ ਟਰੈਕਟਰ ਹੈ ਜੀ, ਬਿਲਕੁਲ ਚੱਲੇ ਨਹੀਂ, ਖੜਾ
ਆ।
ਹਾਂ।
ਹੀ ਰਿਹਾ।
ਅੱਛਾ ਜੀ।
ਹਾਂਜੀ
ਨਹੀਂ ਚੱਲਿਆ ਹੋਇਆ ਜੀ ਟਾਇਰ 35 ਪੈਸੇ ਘਸ ਗਏ, 65% ਰਹਿ ਗਏ। ਝੂਠ ਬੋਲ ਕੇ ਵੀਡੀਓ ਨਹੀਂ ਬਣਾਉਣੀ ਆਪਾਂ।
ਬਈ ਫਿਰ 35 ਪੈਸੇ ਟਾਇਰ ਘਸੇ 21 ਮਾਡਲ ਟਰੈਕਟਰ ਦੇ ਲੋਕਾਂ ਨੇ ਦੁਬਾਰੇ ਪਵਾਤੇ।
ਆ ਚਲੋ ਜਿਹੜੇ ਨਹੀਂ ਖੜਾ ਤਾਂ ਆਪਾਂ ਜੌਂਡੀਅਰ ਨੂੰ, ਖੜਾ ਤਾਂ ਆਪਾਂ ਜੌਂਡੀਅਰ ਨੂੰ ਕਹਿ ਸਕਦੇ ਜਿਹਦੇ ਟਾਇਰ ਨਾਲ ਦੇ 90 ਪੈਸੇ ਆ,
ਤੂੰ ਇਹੋ ਜਿਹੀਆਂ ਗੱਲਾਂ ਕਰਦਾ ਤੂੰ ਮੇਰੇ ਯਾਰ, ਤੂੰ ਸਾਡਾ ਮਿੱਤਰ ਹੈ ਨਾ ਦੁਸ਼ਮਣ ਹੈ ਤੂੰ? ਉਹ ਇਹੋ ਜਿਹੀਆਂ ਗੱਲਾਂ ਕਰਦਾ ਤੂੰ ਜਿਹਦੇ।
ਹਾਂ ਨਹੀਂ ਬਾਈ, ਨਾ ਟਾਇਰ ਇਹਦੇ ਸਹੀ 65 ਪੈਸੇ ਹੀ ਆ,
ਹੈਨਾ? ਜਿਵੇਂ ਜੌਂਡੀਅਰ 65 ਪੈਸੇ ਆ, ਟਾਇਰ ਜੌਂਡੀਅਰ
ਫੇਰ ਠੀਕ
1600-1700 ਘੰਟਾ ਚੱਲਿਆ।
ਦੇ ਟਾਇਰ 90 ਪੈਸੇ, ਉਹਨੂੰ ਕਹਿ ਸਕਦੇ ਵੀ ਖੜਾ ਹੀ ਰਿਹਾ ਹੈ।
ਠੀਕ ਹੈ,
ਆਪਾਂ ਸਾਫ਼ ਗੱਲ ਕਰਨੀ, ਸੱਚਾ ਸੌਦਾ ਕਰਨਾ ਹੈ, ਨਾ ਚੋਰੀ ਨਾ ਠੱਗੀ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਸਹੀ ਗੱਲ ਹੈ ਪੰਜ।
ਠੀਕ ਹੈ ਜੀ।
ਠੀਕ ਹੈ ਜੀ।
ਨਾ ਪਾ ਲਓ ਬਾਈ, ਆਪਾਂ ਨਾ ਚੱਕਰ ਗਿਆ
ਹੁਣ ਤੁਸੀਂ ਪਤਾ ਫਿਰ ਜਾਣ ਕੇ
ਹੈਂ ਇਹ ਜੀ ਮੇਰੇ ਕੋਲ ਲੱਗਦਾ ਮਾੜਾ ਮਾੜਾ ਅੰਦਰੋਂ ਗਤੀ ਤਾਂ ਗੱਲਾਂ ਕਰਦਾ।
ਆਪਾਂ ਹੁਣ ਤਾਂ ਆਪਣੀ। ਠੀਕ ਆ,
ਟਰੈਕਟਰ ਅਸੀਂ ਲਿਆਂਦਾ, ਟਰੈਕਟਰ ਅਸੀਂ ਲਿਆਂਦਾ ਵਾ ਜੀ ਇਹ, ਅਸੀਂ ਟਰੈਕਟਰ ਅਸੀਂ ਲਿਆਂਦਾ ਵਾ ਜੀ ਇਹ,
ਨਹੀਂ, ਮੈਂ ਤਾਂ ਬਾਹਰ ਦਾ ਹੀ ਲੱਗਦਾ, ਅੰਦਰੋਂ ਕਦੀ ਕਿਤੇ
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤਾਂ ਗੱਲਾਂ ਕਰੀ ਜਾਂਦਾ ਇਹ ਜਿਹੀਆਂ ਦੱਬ ਖੜਾਬੀਆਂ। ਠੀਕ ਹੈ ਜੀ। ਉਹ ਜੌਂਡੀਅਰ ਨਹੀਂ ਲਿਆਂਦਾ ਵਾ ਜੀ।
ਮੈਨੂੰ ਪਤਾ, ਮੈਂ ਅੰਦਰੋਂ ਕਦੀ ਨਹੀਂ ਲੱਗਦਾ, ਮੈਂ ਤਾਂ ਸ਼ਰੇਆਮ ਲੱਗਦਾ, ਤੂੰ ਬਾਹਰ ਹੀ ਲੱਗਦਾ।
ਸ਼ਰੇਆਮ ਲੱਗਦਾ। ਠੀਕ ਹੈ ਜੀ, ਠੀਕ ਹੈ। ਆ ਲਾਉਣੇ ਜੀ। ਤੇ ਆਪਣਾ ਇੱਧਰੋਂ ਵੀ ਦੇਖ ਲਓ ਮਾਮਾ ਜੀ, ਇੱਧਰੋਂ ਵੀ ਟਰੈਕਟਰ ਸੋਹਣਾ ਬਾਈ, ਠੀਕ ਹੈ ਜੀ। ਚਾਰੇ ਐਂਗਲ ਤੋਂ ਟਰੈਕਟਰ ਜਾਣੀ ਕਿ ਪੂਰਾ ਵਧੀਆ। ਮਾਮੇ ਰੇਟ ਦਾ ਦੱਸ ਦਿਓ ਹੁਣ, ਰੇਟ ਦੱਸ ਦਿਓ ਹੁਣ ਅੱਜ ਬਾਈ ਰੇਟ ਰੂਟ ਦਾ।
ਰੇਟ ਪੁੱਤ ਟਰੈਕਟਰ ਦੇ ਦਾਂਗੇ 4,55,000 ਦਾ,
ਹਾਂਜੀ ਠੀਕ ਆ।
ਸੌ ਕੋਈ ਨਹੀਂ ਹੈਗੀ,
ਹਾਂ
ਮਾੜਾ ਮੋਟਾ ਮਾਨਤਾਨ ਕਰ ਦਾਂਗੇ, ਉਹ ਕਰਾਂਗੇ ਬੈਠ ਕੇ ਸਾਹਮਣੇ ਜਾਂ ਟੇਬਲ ਤੇ ਸਾਈ ਹੋਊ।
ਠੀਕ ਹੈ ਜੀ। ਠੀਕ ਹੈ ਬਾਈ।
ਜੇ ਆਪਾਂ ਨੂੰ 5-7 ਹਜ਼ਾਰ ਰੁਪਏ ਬਚਦਾ ਹੋਇਆ, ਆਪਾਂ ਨੂੰ ਦੇ ਦੇਣਾ।
ਠੀਕ ਹੈ ਜੀ।
12 ਦਿਨਾਂ ਟਰੈਕਟਰ ਖੜੇ, ਆਪਾਂ ਨੇ ਚੈੱਕ ਕਰਾਉਣਾ, ਵੇਚਣਾ ਹੀ ਹੈ, ਹੈ ਨਾ ਜੀ ਗੱਲ?
ਬਿਲਕੁਲ ਜੀ, ਬਿਲਕੁਲ, ਵੇਚਣਾ ਹੀ ਆ, ਸਹੀ ਗੱਲ ਹੈ ਜੀ।
ਜੇ 4 75 80 ਮੰਗੇ ਜਾਈਏ ਫਿਰ ਔਖਾ।
ਠੀਕ ਹੈ ਜੀ।
ਜੇ ਜੱਟ ਤੋਂ ਲੈ ਕੇ ਉਹ 5.25 ਲੱਖ ਮੰਗਦੇ ਤਾਂ ਨਹੀਂ ਸੌਦਾ ਹੋਇਆ 8 ਮਹੀਨੇ ਬਾਅਦ, 8 ਮਹੀਨੇ ਦੀ ਗੱਲ ਚੱਲਦੀ ਹੈ।
ਠੀਕ ਹੈ ਜੀ। <laughs> ਓਕੇ, ਠੀਕ ਹੈ ਜੀ।
ਤੇ ਬਾਕੀ ਹੁਣ ਜਿਹੜਾ ਮਾਨਤਾਨ ਮੌਕੇ ਤੇ ਕਰ ਦਾਂਗੇ। ਲੈਣ ਵਾਲੇ ਨੂੰ ਮਾੜਾ ਕੋਈ ਨਹੀਂ।
ਠੀਕ ਹੈ, ਉਹਦਾ ਬਿਲਕੁਲ ਜੀ।
ਮੇਰੇ ਖਿਆਲ 'ਚ ਵੀ 6 ਲੱਖ 80 85 ਹਜ਼ਾਰ ਦਾ ਨਵਾਂ ਹੋਣਾ ਇਹ, 7 ਦਾ ਹੀ ਪੈ ਜਾਂਦਾ।
ਉਹ 7 ਦਾ ਹੀ ਪੈ ਜਾਂਦਾ ਜੀ। ਬਾਕੀ ਚਲੋ ਏਰੀਏ ਦਾ ਫਰਕ ਹੁੰਦਾ ਜੀ।
2-2.5 ਲੱਖ ਰੁਪਏ ਬਚਦਾ, ਮਾੜੀ ਗੱਲ ਨਹੀਂ ਹੈ।
ਠੀਕ ਹੈ ਜੀ ਗੱਲ।
ਹਾਂ, ਦੇਖ ਮੈਂ ਬਾਈ
ਭਾਈ ਮੁਰਲੇ ਟਾਇਰ ਤਾਂ ਟਰੈਕਟਰ ਦੇ 75 ਪੈਸੇ ਹੀ ਹੋਣਗੇ, ਪਿਛਲੇ ਟਾਇਰ 65 ਪੈਸੇ ਮੰਨ ਕੇ ਚੱਲੋ। ਠੀਕ ਹੈ ਜੀ, 65 ਪੈਸੇ ਟਾਇਰ ਆ। ਬਾਕੀ ਬਾਈ ਦੇਖਣ ਦਾ ਨਜ਼ਰੀਆ ਹਰੇਕ ਦਾ ਅਲੱਗ-ਅਲੱਗ ਹੁੰਦਾ, ਤੇ ਆਪਾਂ ਤਾਂ ਜੋ ਚੀਜ਼ ਹੈਗੀ ਆ, ਪਰ ਇਹ ਗੱਲ ਪੂਰੀ ਕਲੀਅਰ ਆ ਵੀ ਟਰੈਕਟਰ ਨੂੰ ਕਿਸੇ ਪਾਸੇ ਚਾਬੀ ਨਹੀਂ ਹੈਗੀ। ਠੀਕ ਹੈ, ਥੋੜ੍ਹਾ ਥੋੜ੍ਹਾ ਟਰੈਕਟਰ ਦਾ ਰੰਗ ਜਿਹਾ ਥੋੜ੍ਹਾ ਥੋੜ੍ਹਾ ਚਿੱਟਾ ਜਿਹਾ ਹੋਇਆ ਵਾ ਟਰੈਕਟਰ, ਥੋੜ੍ਹਾ ਜਿਹਾ ਅੰਦਰੋਂ ਡੀਜ਼ਲ ਡੂਜ਼ਲ ਵੱਜ ਕੇ ਧੋਣੇ ਵਾਲਾ, ਸਿਰਫ ਪਾਣੀ ਪਾਣੀ ਮਰਾ ਕੇ ਲੈ ਬਾਈ ਟਰੈਕਟਰ ਤੇ। ਕਲੱਚ ਪਲੇਟ ਤੱਕ ਵੀ ਨਾਲ ਦੀ ਆ ਬਾਈ, ਹਜੇ ਤੱਕ ਕਿਸੇ ਚੀਜ਼ ਨੂੰ ਚਾਬੀ ਨਹੀਂ ਹੈਗੀ। 455 ਮੁੱਲ ਦੱਸਿਆ, ਬਾਕੀ ਬਾਈ ਮਾਨਤਾਨ ਖੁੱਲੇ ਦਿਲ ਨਾਲ ਹੋ ਜਾਊਗਾ। ਠੀਕ ਹੈ ਜੀ, ਜਿੰਨਾ ਵੀ ਹੋਇਆ 5000, 10,000, 20,000, ਉਹ ਬਾਈ ਮੌਕੇ ਦਾ ਸੌਦਾ। ਠੀਕ ਹੈ ਜੀ, ਇੱਧਰ ਨੂੰ ਦੇਖ ਲਓ, ਚੈੱਕ ਕਰ ਲਓ ਜੀ, ਸਾਰੇ ਨਾਲ ਦੇ ਨਾਲ ਆਈ, ਕਿਸੇ ਪਾਸੇ ਚਾਬੀ ਨਹੀਂ ਟਰੈਕਟਰ। ਠੀਕ ਹੈ ਜੀ, ਤੇ ਬਾਕੀ ਟਰੈਕਟਰ ਬਾਈ ਹੋਰ ਵੀ ਆਪਣੇ ਕੋਲ ਖੜੇ ਆ ਸੈਕਿੰਡ ਹੈਂਡ, ਆਲਰੇਡੀ ਤੁਹਾਨੂੰ ਪਤਾ ਹੀ ਆ। ਮਹਿੰਦਰੇ ਖੜੇ ਆ, 475 ਖੜੇ ਆ ਦੋ ਤਿੰਨ। ਤੇ ਬਾਕੀ ਸਾਡੇ ਇੱਕ ਜੌਂਡੀ ਵਾਲੇ ਵੀਰਾਂ ਕੋਲ ਵੀ ਟਰੈਕਟਰ ਖੜਾ ਪਿਆ ਭੇਡੀ। ਤੇ ਇਹ ਬਾਈ ਮੈਨੂੰ ਲੱਗਦਾ 20 ਜਾਂ 21 ਮਾਡਲ ਟਰੈਕਟਰ ਆ। ਕਾਲੇ ਬਾਈ, ਆ ਕਿਹੜਾ ਮਾਡਲ ਆ ਟਰੈਕਟਰ? 21 ਮਾਡਲ ਆ ਬਾਈ ਟਰੈਕਟਰ ਇਹ। ਸ਼ੋਅ ਨੂੰ ਟੇਪ ਹੋਈ ਹੋਈ ਆ ਬਾਈ, ਬਲੈਕ ਐਂਡ ਵਾਈਟ ਜੀ। ਵੈਸੇ ਬਾਈ ਮੇਰੇ ਹਿਸਾਬ ਨਾਲ ਇਹ ਟੇਪ ਬਹੁਤ ਮਾੜੀ ਆ। ਠੀਕ ਹੈ, ਜਿੰਨੇ ਟਰੈਕਟਰ ਨੂੰ ਅਸੀਂ ਲੱਗੀ ਹੋਈ ਅਸੀਂ ਤਾਰੀ ਆ, ਇਹ ਬਾਈ ਨਾਲੇ ਥੋੜ੍ਹਾ ਰੰਗ ਦਾ ਨੁਕਸਾਨ ਕਰ ਦਿੰਦੀ ਆ। ਇਹ ਜਿੰਨੀ ਉਹ ਟੇਪ ਪੁਰਾਣੀ ਹੋਈ ਜਾਂਦੀ, ਉਨਾ ਹੀ ਬਾਈ ਇਹ ਰੰਗ ਦੇ ਵਿੱਚੇ ਵੜ ਜਾਂਦੀ ਆ, ਫਿਰ ਤਾਂ ਲਾਉਣੀ ਔਖੀ ਹੋ ਜਾਂਦੀ ਆ। ਤਾਂ ਬਾਈ ਜੇ ਆਪਣੀ ਸਲਾਹ ਮੰਨਦੇ ਆ ਕੋਈ ਵੀ ਵੀਰ, ਤਾਂ ਇਹ ਟੇਪ ਨਾ ਲਵਾਇਆ ਕਰੋ। ਠੀਕ ਹੈ ਜੀ, ਇਹਦੇ ਨਾਲੋਂ ਟਰੈਕਟਰ ਨੂੰ ਉੱਦਾਂ ਹੀ ਸਾਫ਼ ਕਰ ਲਿਆ ਕਰੋ ਵਧੀਆ ਕੱਪੜੇ ਨਾਲ। ਤੇ ਇਹ ਟੇਪ ਬਾਈ ਪੱਖ ਵਿੱਚ ਨਹੀਂ ਹੈਗੀ। ਮਗਰਾੜਾਂ ਤੇ ਲਾਉਣੀ ਆ, ਕਾਲੀ ਟੇਪ ਲਵਾ ਲਓ ਸਿਰਫ ਇਹਦੇ ਨਾਲ ਦੀ। ਇਹ ਚੀਜ਼ ਹੋਰ ਜਿਹੜੀ ਇਹ ਚੀਜ਼ ਆ ਬਲੈਕ ਐਂਡ ਵਾਈਟ, ਇਹਦਾ ਬਾਈ ਰੰਗ ਦੇ ਵਿੱਚ ਇੱਕ ਤਰ੍ਹਾਂ ਨਾਲ ਕਹਿ ਦਿੰਦੇ ਵੀ ਜਿਉਂ ਜਿਉਂ ਧੁੱਪਾਂ ਪਈ ਜਾਂਦੀ ਆ, ਫਟ ਜਾਂਦੀ ਆ, ਉਹਦੇ ਬਾਅਦ ਚ ਵਿੱਚੇ ਘੁਲ ਮਿਲ ਜਾਂਦੀ ਰੰਗ ਦੇ। ਠੀਕ ਆ ਜੀ, ਬਾਅਦ ਚ ਨਾ ਆਪਣਾ ਟਰੈਕਟਰ ਦੀ ਕਿਸੇ ਰਹਿੰਦਾ ਏ, ਕੋਈ ਫਰਕ ਨਹੀਂ ਪੈਂਦਾ। ਜਿਹਨਾਂ ਨੇ ਸਾਫ਼ ਰੱਖਣਾ ਟਰੈਕਟਰ ਸਾਂਭ ਕੇ, ਉਹਨਾਂ ਨੇ ਬਿਨਾਂ ਟੇਪ ਦੇ ਵੀ ਰੱਖ ਲੈਣਾ ਬਾਈ। ਠੀਕ ਹੈ ਜੀ ਗੱਲ। ਲਓ ਜੀ, ਕਰ ਲਓ ਕੰਡੀਸ਼ਨ ਚੈੱਕ।
ਲੱਗਦਾ ਉਦਣ ਵੀ ਬੰਦਾ ਆਇਆ।
ਕਾਲੇ ਆ ਵੀ ਵਿਕਾਊ ਆ ਬਾਈ।
ਨਹੀਂ ਨਹੀਂ, ਹਲੇ
ਇੱਕ ਹੋਰ ਬਾਈ ਇਹਨਾਂ ਕੋਲ ਟਰੈਕਟਰ ਆਇਆ ਬੇਟਾਂ ਵਾਲਾ, ਬੇਟ ਪਏ ਹੋਏ ਮੂਰੇ। ਠੀਕ ਹੈ ਜੀ। ਕਾਲੇ ਬੇਟ ਬੂਟ ਨਾਲੇ ਦੇ ਦੇਣੇ ਬਾਈ?
ਦੇਣਾ ਬਾਈ ਸਭ ਕੁਝ ਨਾਲ ਹੈ, ਪਰ ਜਾਣੀ ਬੰਦੇ ਨੇ ਕੈਂਸਲ ਕਰਤਾ ਹਲੇ।
ਅੱਛਾ, ਮੁੱਕਰ ਗਏ ਬੰਦੇ।
ਰੋਕੀ ਆ। ਉਹ ਕਹਿੰਦਾ ਮੇਰਾ ਗੰਨੇ ਦਾ ਕੰਮ ਮੁੱਕ ਗਿਆ ਵੀ ਹਲੇ ਖੜਨਾ ਹੀ ਟਰੈਕਟਰ ਨੇ।
ਅੱਛਾ, ਯਾਨੀ ਕਿ ਤੁਸੀਂ ਵਿੱਚ ਕੱਟਣਾ ਟਰੈਕਟਰ। ਚਲੋ ਬਾਈ, ਇਹ ਟਰੈਕਟਰ
ਤੇ ਬਾਕੀ ਹੈਪੀ ਨੂੰ ਔਰ ਉਹਨੂੰ ਪਤਾ, ਸਿਮਰਨ ਨੂੰ, ਉਹ ਲੈ ਕੇ ਆਏ ਵੀ ਟਰੈਕਟਰ।
ਹਜੇ ਕਮਿੰਗ ਸੂਨ ਆ ਬਾਈ, 20 ਮਾਡਲ ਆ। ਹਜੇ ਇਹਨਾਂ ਦਾ ਸੌਦਾ ਹੋਇਆ ਨਹੀਂ, ਵਿੱਚ ਵਿਚਾਲੀ ਚੱਲਦਾ ਕੰਮ। ਠੀਕ ਆ ਬੰਦੇ।
ਤੇ ਜਿਹੜੀ ਸਿਮਰਨ ਨਾਲ ਹੈਪੀ ਲੈ ਕੇ ਆਏ, ਮੈਨੂੰ ਨਹੀਂ ਇਹਦੇ ਬਾਰੇ ਪਤਾ ਹੈਗਾ।
<laughs> ਠੀਕ ਆ, ਠੀਕ ਆ।
ਹਜੇ ਨਾ ਬਾਬੇ ਸੌਦਾ।
ਨਾ ਨਾ, ਠੀਕ ਆ, ਕੋਈ ਗੱਲ ਨਹੀਂ, ਕੱਟਣੀ ਕਾਹਨੂੰ ਆ, ਕੋਈ ਚੱਕਰ ਨਹੀਂ ਭਾਈ।
ਫਿਰ ਹਜੇ ਨਾ ਪਾ ਯਾਰ, ਕੱਟ ਦੇ ਇਹਨੂੰ, ਕੱਟ ਦੇ।
ਇਹਦਾ ਹਜੇ ਕੰਮ ਵਿੱਚ ਵਿਚਾਲੇ ਆ।
ਨਹੀਂ, ਵੀ ਵਿਚਾਲੇ ਗੱਲ ਆ ਫਿਰ।
ਠੀਕ ਹੈ ਜੀ। ਕਾਲੇ ਵੀਰੇ, ਇਹਦਾ ਕਿਆ ਰੇਟ ਰੂਟ ਆ ਟਰੈਕਟਰ ਦਾ?
ਇਹਦੇ ਰੇਟ ਦੱਸ ਦੇ ਕਾਲੇ।
5,90,000 ਮੰਗਦੇ।
ਬਾਈ 590 ਮੰਗਦੇ ਆ ਇਹ 21 ਮਾਡਲ ਦਾ। ਟਾਇਰ ਨਾਲ ਦੇ ਆ, 70 ਕੁ ਪੈਸੇ ਟਾਇਰ ਹੋਣਗੇ ਚਾਰੇ ਸੀਏਟ ਦੇ। ਠੀਕ ਹੈ ਜੀ। ਬਾਕੀ ਕੋਈ ਹੋਇਆ ਚਾਹਵਾਨ ਜੌਂਡੀਅਰ ਲੈਣ ਦਾ ਤਾਂ ਇਹਨਾਂ ਕੋਲ ਆ ਕੇ ਦੇਖ ਸਕਦਾ। sonalika ਵਾਲਾ ਆਪਣੇ ਕੋਲ ਆ ਸਕਦਾ ਬਾਈ ਜਿਹਨੇ ਲੈਣਾ ਹੈ। ਆਪਣਾ ਨੰਬਰ ਥੱਲੇ ਮੈਂਸ਼ਨ ਕਰਾਂਗੇ ਸਕਰੀਨ 'ਤੇ। ਠੀਕ ਹੈ ਜੀ। ਤੇ ਬਾਈ ਇਹ ਨੰਬਰ ਤਾਂ ਜਿਹਨੇ ਕਾਲ ਕਰਨੀ ਹੋਵੇ ਮੇਰੇ ਬਾਈ ਮਾਮੇ ਨਾਲ ਗੱਲਬਾਤ ਕਰ ਲਿਓ। ਤੇ ਮੈਂ ਨੰਬਰ ਬੋਲ ਵੀ ਦਿੰਦਾ, 9872204427, 9872204427, ਇਸ ਨੰਬਰ 'ਤੇ ਕਾਲ ਕਰ ਲਿਓ ਕਿਸੇ ਨੇ ਵੀ ਜਾਣਕਾਰੀ ਲੈਣੀ ਬਾਈ। ਮੇਰੇ ਥੋੜ੍ਹੇ ਬਹੁਤ ਜ਼ਿਆਦਾ ਨੰਬਰ ਪਏ ਹੋਏ ਨੈੱਟ 'ਤੇ। ਬਾਕੀ ਬਾਈ ਟਰੈਕਟਰ ਆਪਣੇ ਕੋਲ ਹੋਰ ਵੀ ਖੜ੍ਹੇ ਨੇ ਸਟਾਕ 'ਚ, ਜੌਂਡੀਅਰ, ਹਾਲੈਂਡ 735। ਠੀਕ ਹੈ ਜੀ। ਮਹਿੰਦਰੇ ਖੜ੍ਹੇ ਨੇ ਦੋ ਤਿੰਨ, ਤੇ ਟਰੈਕਟਰ ਆਪਣੇ ਕੋਲ ਲਗਭਗ 12 13 ਉੱਧਰ ਵੀ ਖੜ੍ਹੇ ਆ ਦੋ ਤਿੰਨ ਟਰੈਕਟਰ। ਠੀਕ ਹੈ ਜੀ। ਤੇ ਬਾਕੀ ਕਿਸੇ ਵੀ ਨੇ ਕੋਈ ਪੁਰਾਣਾ ਟਰੈਕਟਰ ਸੇਲ ਕਰਨਾ ਹੁੰਦਾ ਜਾਂ ਖਰੀਦਣਾ ਹੁੰਦਾ ਜਾਂ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਤੇ ਅੱਜ ਦੇ ਵਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਹੋਰ ਨਵੇਂ ਵਲੌਗ 'ਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।